ਤੇਰੇ ਜਿਹਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ। ਅਕਾਲ ਪੁਰਖ ਦੀ ਜ਼ਾਹਰਾ ਮੂਰਤ ਗੁਰੂ ਗੋਬਿੰਦ ਅਖਵਾਇਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਉਹਨਾਂ ਗੁਰਮੁਖ ਪਿਆਰਿਆਂ ਤੋਂ ਮੈਂ ਕੁਰਬਾਨ ਜਾਂਦਾ ਹੈ ਜਿਹੜੇ ਸਤਿਗੁਰਾਂ ਨੂੰ ਚੇਤੇ ਕਰਦੇ ਐ, ਸ਼ਹੀਦਾਂ ਸਿੰਘਾਂ ਨੂੰ ਚੇਤੇ ਕਰਦੇ ਐ, ਸਾਧੂ ਸੰਤਾਂ ਨੂੰ ਚੇਤੇ ਕਰਦੇ ਐ। ਕੁਰਬਾਨੀ ਤੇਰਾ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰੰਦੇ। ਸਾਰੀ ਸੰਗਤ ਨੇ ਤਨ ਮਨ ਧਨ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਰਿਵਾਰ ਨੂੰ ਚੇਤੇ ਕੀਤਾ ਹੈ ਤੇ ਸਾਰੀ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਾਰੀ ਸੰਗਤ ਪ੍ਰੇਮ ਦੇ ਨਾਲ ਆਪੋ ਆਪਣੀ ਹਾਜ਼ਰੀ ਲਗਵਾਵੋ। ਸ਼ਹੀਦ ਸਿੰਘਾਂ ਨੂੰ ਕਰੀਏ ਚੇਤੇ, ਕਰੀਏ ਪ੍ਰਣਾਮ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਨਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਨਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਦੇਸ਼ ਲਈ ਲੜਦੇ ਧਰਮ ਲਈ ਮਰਦੇ। ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਦੇਸ਼ ਲਈ ਲੜਦੇ ਧਰਮ ਲਈ ਮਰਦੇ। ਦੇਸ਼ ਲੜਦੇ ਧਰਮ ਲਈ ਮਰਦੇ, ਲੜਦੇ ਧਰਮ ਲਈ ਮਰਦੇ, ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਦੇਸ਼ ਲੜਦੇ ਧਰਮ ਲਈ ਮਰਦੇ, ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਲੜਦੇ ਧਰਮ ਲਈ ਮਰਦੇ, ਦੇਸ਼ ਲਈ ਲੜਦੇ ਧਰਮ ਲਈ ਮਰਦੇ, ਲੜਦੇ ਧਰਮ ਲਈ ਮਰਦੇ, ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ। ਪ੍ਰਣਾਮ ਸ਼ਹੀਦਾਂ ਨੂੰ, ਦੇਸ਼ ਲਈ ਲੜਦੇ ਧਰਮ ਲਈ ਮਰਦੇ।
ਕਬੀਰ ਲੜਦਾ ਮਰਦਾ ਜਦੋਂ ਮੋਇਆ,
ਮਰ ਪੀਰਾਂ ਜਾਣਿਆ ਕੋਏ,
ਮਰਦੀ ਜੋ
ਗੋਰ ਨ ਮਰਨਾ ਹੋਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਉਹਦੇ ਮਹੀਨੇ ਹੀ ਸਿੱਖਾਂ ਨੇ ਵਧਾਵਾ ਲਿਖ ਕੇ ਦਿੱਤਾ ਦਸਵੇਂ ਪਾਤਸ਼ਾਹ ਨੂੰ ਇੱਕ ਪੋਹ ਵਾਲੇ ਦਿਨ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਸੰਗਤ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਹੈ, ਤੇ ਧੰਨ ਦਸਵੇਂ ਪਾਤਸ਼ਾਹ ਅੰਮ੍ਰਿਤ ਵੇਲਾ ਹੋਇਆ ਪਿਆ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਵਡਿਆਈ ਵਿਚਾਰ।
ਜਦੋਂ ਅੰਮ੍ਰਿਤ ਵੇਲੇ ਦਸਵੇਂ ਪਾਤਸ਼ਾਹ ਸਮਾਧੀ ਦੇ ਵਿੱਚ ਬੈਠਿਆ ਕਰਦੇ ਮਹਾਰਾਜ, ਜਦੋਂ ਅੰਮ੍ਰਿਤ ਵੇਲੇ ਨਾ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋਣਾ ਦਸਵੇਂ ਗੁਰੂ ਨੇ, ਤੇ ਧੰਨ ਮਾਤਾ ਜੀਤੋ ਜੀ, ਧੰਨ ਮਾਤਾ ਜੀਤੋ ਜੀ ਅੰਮ੍ਰਿਤ ਵੇਲੇ ਦਸਵੇਂ ਗੁਰੂ ਜੀ ਦੇ ਕੋਲ ਆ ਗਏ। ਜਦੋਂ ਮਹਾਰਾਜ ਜੀ ਦੇ ਕੋਲ ਆਏ ਹੈ ਤੇ ਦਸਵੇਂ ਪਾਤਸ਼ਾਹ ਨੂੰ ਮੱਥਾ ਟੇਕਿਆ ਮਾਤਾ ਜੀਤ ਕੌਰ ਜੀ ਨੇ, ਤੇ ਮਹਾਰਾਜ ਨੇ ਨੇਤਰ ਖੋਲੇ। ਮਹਾਰਾਜ ਪੁੱਛਦੇ, ਕਹਿੰਦੇ ਜੀਤ ਕੌਰ ਅੰਮ੍ਰਿਤ ਵੇਲੇ ਅੱਜ ਕਿਵੇਂ ਆਉਣਾ ਹੋਇਆ? ਜਦੋਂ ਦਸਵੇਂ ਪਾਤਸ਼ਾਹ ਪੁੱਛਣ ਮਹਾਰਾਜ, ਤੇ ਧੰਨ ਮਾਤਾ ਜੀਤੋ ਜੀ ਕਹਿੰਦੀ, ਸੱਚੇ ਪਾਤਸ਼ਾਹ ਕਿਰਪਾ ਕਰੋ ਤੇ ਮਹਾਰਾਜ ਜਿਵੇਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਐ ਤੇ ਆਪ ਜੀ ਉਹਨਾਂ ਨੂੰ ਰੱਬ ਦੇ ਨਾਲ ਜੋੜਦੇ, ਮੇਰੀ ਵੀ ਲਿਵ ਲੱਗਿਆ ਕਰੇ। ਜਦੋਂ ਦਸਵੇਂ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਮਾਤਾ ਜੀਤੋ ਜੀ ਨੇ, ਤੇ ਧੰਨ ਦਸਵੇਂ ਪਾਤਸ਼ਾਹ ਜੀ ਕਹਿੰਦੇ, ਜੀਤੋ ਜਦੋਂ ਰੱਬ ਦੇ ਨਾਲ ਇੱਕ ਮਿੱਕ ਹੋ ਜਾਈਏ, ਉਹਨੂੰ ਉਹਨਾਂ ਨੂੰ ਤਿੰਨਾਂ ਲੋਕਾਂ ਦਾ ਕਾਲ ਹੋ ਜਾਂਦਾ, ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ, ਆਉਣ ਵਾਲੇ ਸਮੇਂ ਦਾ ਪਤਾ ਲੱਗਦਾ ਹੈ। ਰੱਬ ਦੇ ਨਾਂ ਦੇ ਵਿੱਚ ਤਾਕਤ ਬਹੁਤ ਵੱਡੀ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਸਭ ਤੇ ਉੱਚਾ।
ਜਦੋਂ ਧੰਨ ਦਸਵੇਂ ਪਾਤਸ਼ਾਹ ਬਚਨ ਕਰਨ ਤੇ ਧੰਨ ਮਾਤਾ ਜੀਤੋ ਜੀ ਹੱਥ ਜੋੜ ਕੇ ਕਹਿੰਦੀ, ਸੱਚੇ ਪਾਤਸ਼ਾਹ ਮੇਰੇ ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਮੇਰੇ ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ।
ਮੇਰੇ ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਮੇਰੇ ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ,
ਮੇਰੇ ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ।
ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ।
ਮੇਰੇ ਸੰਤ ਸਿਪਾਹੀ ਜੀ, ਮੇਰੇ ਸੰਤ ਸਿਪਾਹੀ ਜੀ,
ਮੇਰੇ ਸੰਤ ਸਿਪਾਹੀ ਜੀ, ਮੇਰੇ ਸੰਤ ਸਿਪਾਹੀ ਜੀ, ਮੇਰੇ ਸੰਤ ਸਿਪਾਹੀ ਜੀ, ਮੇਰੇ ਸੰਤ ਸਿਪਾਹੀ ਜੀ,
ਮੇਰੇ ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ।
ਮੇਰੇ ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਮੇਰੇ ਸੰਤ ਸਿਪਾਹੀ ਜੀ ਨਾਮ ਨਾਲ ਜੋੜ ਦਿਓ, ਸੰਤ ਸਿਪਾਹੀ
ਦੀਨਾਂ ਦੇ ਦਿਆਲੂ ਮੇਰੇ ਸੱਚੇ ਪਾਤਸ਼ਾਹ ਮੇਰੀ ਬੇਨਤੀ ਸੁਣੋ। ਦੀਨਾਂ ਦੇ ਦਿਆਲੂ ਮੇਰੇ ਸੱਚੇ ਪਾਤਸ਼ਾਹ ਮੇਰੀ ਬੇਨਤੀ ਸੁਣੋ।
ਦੀਨਾਂ ਦੇ ਦਿਆਲੂ ਮੇਰੇ ਸੱਚੇ ਪਾਤਸ਼ਾਹ ਮੇਰੀ ਬੇਨਤੀ ਸੁਣੋ।
ਦੀਨਾਂ ਦੇ ਦਿਆਲੂ ਮੇਰੇ ਸੱਚੇ ਪਾਤਸ਼ਾਹ ਮੇਰੀ ਬੇਨਤੀ ਸੁਣੋ।
ਜਿਨ੍ਹਾਂ ਨੇ ਦਿਆਲੂ ਮੇਰੇ ਸੱਚੇ ਪਾਤਸ਼ਾਹ ਮੇਰੀ ਬੇਨਤੀ ਸੁਣੋ। ਜਿਨ੍ਹਾਂ ਨੇ ਦਿਆਲੂ ਮੇਰੇ ਸੱਚੇ ਪਾਤਸ਼ਾਹ ਮੇਰੀ ਬੇਨਤੀ ਸੁਣੋ।
ਦੀਨ ਦਿਆਲ ਗੁਰ ਦਾ ਕਹਿਣਾ, ਹਰ ਕੇ ਸਮਾਧੀ ਲਾਇਓ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਜੁੜ ਕੇ ਬੈਠੇ ਆ। ਧੰਨ ਦਸਵੇਂ ਪਾਤਸ਼ਾਹ, ਅੰਮ੍ਰਿਤ ਵੇਲਾ ਹੋਇਆ ਪਿਆ ਹੈ ਤੇ ਧੰਨ ਮਾਤਾ ਜੀਤੋ ਜੀ ਨੇ ਦਸਵੇਂ ਗੁਰੂ ਦੇ ਚਰਨਾਂ ਦੇ, ਮਹਾਰਾਜ ਕਿਰਪਾ ਕਰੋ ਵੀ ਮੇਰੀ ਵੀ ਲਿਵ ਲੱਗ ਜਿਆ ਕਰੇ। ਜਦੋਂ ਦਸਵੇਂ ਪਾਤਸ਼ਾਹ ਜੀ ਮਹਾਰਾਜ ਬਚਨ ਕਰਨ, ਕਹਿੰਦੇ ਜੀਤ ਕੌਰੇ, ਰੱਬ ਦੇ ਨਾਂ ਦੇ ਵਿੱਚ ਤਾਕਤ ਬਹੁਤ ਵੱਡੀ ਹੈ। ਜਦੋਂ ਰੱਬ ਦਾ ਨਾਮ ਜਪੀਦਾ ਉਹਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ ਹੈ, ਭਾਣੇ ਦੇ ਵਿੱਚ ਰਹਿਣਾ ਪੈਂਦਾ ਹੈ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਨਾਨਕ ਮੰਗੈ।
ਤੇ ਭਾਣੇ ਦੇ ਵਿੱਚ ਰਹਿਣਾ ਪੈਂਦਾ ਹੈ ਅਕਾਲ ਪੁਰਖ ਦੇ। ਜਦੋਂ ਦਸਵੇਂ ਪਾਤਸ਼ਾਹ ਬਚਨ ਕਰਨ ਤੇ ਧੰਨ ਦਸਵੇਂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਮਾਤਾ ਜੀਤ ਕੌਰ ਜੀ ਨੇ, ਤੇ ਦਸਵੇਂ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ। ਫਿਰ ਜੁਗਤੀ ਦੱਸ ਦਿੱਤੀ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪੈ ਅਰੋਗਾ। ਜਦੋਂ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਮਾਤਾ ਜੀਤੋ ਜੀ ਦੇ ਉੱਪਰ, ਤੇ ਧੰਨ ਮਾਤਾ ਜੀਤੋ ਜੀ ਨੇ ਫਿਰ ਸਮਾਧੀ ਦੇ ਵਿੱਚ ਬੈਠਣਾ ਹੈ। ਜਦੋਂ ਸਮਾਧੀ ਲੱਗਣੀ, ਜਿਵੇਂ ਦਸਵੇਂ ਪਾਤਸ਼ਾਹ ਨੇ ਜੁਗਤੀ ਦੱਸੀ ਹੈ ਨਾਮ ਜਪਣ ਦੀ, ਨਾਮ ਦਾ ਅਭਿਆਸ ਕਰਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਵੇਂ ਜਿਵੇਂ ਅਕਾਲ ਮਹਾਰਾਜ ਨੇ ਕਿਰਪਾ ਕੀਤੀ ਹੈ, ਅਕਾਲ ਪੁਰਖ ਦੀ ਹੋਈ ਕਿਰਪਾ, ਤੇ ਧੰਨ ਮਾਤਾ ਜੀਤੋ ਜੀ ਨੂੰ ਆਉਣ ਵਾਲੇ ਸਮੇਂ ਦਾ ਪਤਾ ਲੱਗਦਾ ਹੈ ਕਿ ਮਹਾਰਾਜ ਨੇ ਤਾਂ ਪਹਿਲੇ ਹੁਕਮ ਕੀਤਾ ਸੀ ਤੇ ਜੀਤ ਕੌਰੇ ਭਾਣੇ ਦੇ ਵਿੱਚ ਰਹਿਣਾ ਹੈ, ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਣਾ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਧੰਨ ਦਸਵੇਂ ਪਾਤਸ਼ਾਹ ਨੇ ਪਹਿਲੇ ਬਚਨ ਕਰ ਦਿੱਤੇ ਮਾਤਾ ਜੀਤ ਕੌਰ ਨੂੰ, ਤੇ ਧੰਨ ਮਾਤਾ ਜੀਤੋ ਜੀ ਨੂੰ ਆਉਣ ਵਾਲੇ ਸਮੇਂ ਦਾ ਜਦੋਂ ਪਤਾ ਲੱਗਾ ਕਿਵੇਂ ਪੋਹ ਦੇ ਮਹੀਨੇ ਦਸਵੇਂ ਗੁਰੂ ਨੂੰ ਜਿਹੜੇ ਜਾਨਾਂ ਤੋਂ ਪਿਆਰੇ ਸਿੱਖ ਭਾਈ ਮਹਾਂ ਸਿੰਘ ਜੀ ਵਰਗੇ ਹੋਰ ਸਿੱਖ, ਉਹਨਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਧਾਵਾ ਲਿਖ ਕੇ ਦੇ ਕੇ ਜਾਣਾ ਹੈ। ਧੰਨ ਮਾਤਾ ਜੀਤੋ ਨੂੰ ਆਉਣ ਵਾਲੇ ਸੁਪਨੇ ਦੇ ਵਿੱਚ ਦਸਵੇਂ ਪਾਤਸ਼ਾਹ ਨੇ ਕਲਾ ਅਕਾਲ ਪੁਰਖ ਦੀ ਵਰਤੀ, ਸੁਪਨਾ ਆਇਆ ਮਾਤਾ ਜੀਤੋ ਜੀ ਨੂੰ ਤੇ ਸੁਪਨੇ ਦੇ ਵਿੱਚ ਕੀ ਸੀਨ ਦੇਖਿਆ? ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਾਉਣਾ ਹੈ ਮੁਗਲ ਫੌਜਾਂ ਨੇ, ਛੇ ਮਹੀਨੇ ਦਾ ਘੇਰਾ, ਰਾਸ਼ਨ ਪਾਣੀ ਬੰਦ ਕਰ ਦੇਣਾ। ਜਦੋਂ ਸਾਰਾ ਸੀਨ ਦੇਖਿਆ ਨਾ, ਪਤਾ ਲੱਗ ਗਿਆ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪੈਣਾ ਹੈ, ਸਿੱਖਾਂ ਨੇ ਵਧਾਵਾ ਲਿਖ ਕੇ ਦੇ ਕੇ ਚਲੇ ਜਾਣਾ ਹੈ। ਕਿਵੇਂ ਦਸਵੇਂ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਤਿਆਗਣਾ ਹੈ, ਕਿਵੇਂ ਦਸਵੇਂ ਗੁਰੂ ਨੇ ਸਰਸਾ ਦੇ ਕੰਢੇ ਤੇ ਪਹੁੰਚਣਾ ਹੈ, ਕਿਵੇਂ ਦਸਵੇਂ ਪਾਤਸ਼ਾਹ ਨੇ ਚਮਕੌਰ ਸਾਹਿਬ ਦੇ ਵਿੱਚ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਬਚਨ ਕੀਤੇ ਨਾ ਮਹਾਰਾਜ ਨੇ, ਚਮਕੌਰ ਸਾਹਿਬ ਦੀ ਧਰਤੀ ਦੇ ਪੂਰੇ ਕਰ ਦਿੱਤੇ। ਸਵਾ ਲੱਖ ਸੇ ਏਕ ਲੜਾਊ ਤਵੇ ਗੋਬਿੰਦ ਸਿੰਘ ਨਾਮ ਕਹਾਊ। ਧੰਨ ਦਸਵੇਂ ਪਾਤਸ਼ਾਹ ਨੇ ਮਹਾਰਾਜ ਦੀ ਅਕਾਲ ਪੁਰਖ ਦੀ ਕਿਰਪਾ ਹੋਈ ਸੰਗਤ ਜੀ, ਤੇ ਮਾਤਾ ਜੀਤੋ ਜੀ ਨੂੰ ਸੁਪਨੇ ਦੇ ਵਿੱਚ ਸਭ ਕੁਝ ਦਿਸ ਗਿਆ। ਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ ਦੋ ਸਾਲ ਦੀ ਹੈ ਜੀ। ਜਦੋਂ ਆਉਣ ਵਾਲਾ ਸਮਾਂ ਦੇਖ ਲਿਆ ਕਿ ਅਨੰਦਪੁਰ ਸਾਹਿਬ ਨੂੰ ਛੱਡਣਾ ਪੈਣਾ ਹੈ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੇ ਵਿੱਚ ਸ਼ਹੀਦੀਆਂ ਪਾਉਣੀਆਂ, ਛੋਟੇ ਸਾਹਿਬਜ਼ਾਦਿਆਂ ਨੇ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਦੀ ਸ਼ਹੀਦੀ ਹੋਣੀ ਹੈ। ਜਦੋਂ ਮਾਤਾ ਜੀਤੋ ਜੀ ਨੂੰ ਪਤਾ ਲੱਗਾ ਨਾ, ਤੇ ਦਸਵੇਂ ਪਾਤਸ਼ਾਹ ਦੇ ਕੋਲ ਆ ਗਿਆ ਮਾਤਾ ਜੀਤੋ। ਜਦੋਂ ਦਸਵੇਂ ਪਾਤਸ਼ਾਹ ਦੇ ਕੋਲ ਆਏ ਮਾਤਾ ਜੀਤੋ ਜੀ, ਤਾਂ ਨੇਤਰਾਂ ਦੇ ਵਿੱਚੋਂ ਜਲ ਵਗਦਾ ਹੈ। ਤੇ ਦਸਵੇਂ ਪਾਤਸ਼ਾਹ ਦਾ ਜਾਨੀ ਜਾਣਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਭਲੇ ਬੁਰੇ ਕੀ ਪੀਰ ਪਛਾਨਤ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਮਾਤਾ ਜੀਤੋ ਜੀ ਦੇ ਨੇਤਰ ਸਜਲ ਹੈ ਤੇ ਮਹਾਰਾਜ ਪੁੱਛਦੇ, ਕਹਿੰਦੇ ਜੀਤ ਕੌਰੇ ਨੇਤਰਾਂ 'ਚ ਜਲ ਕਿਉਂ ਵਗਦਾ ਹੈ? ਕਹਿੰਦੀ ਮਹਾਰਾਜ ਤੇ ਆਪ ਜੀ ਦੇ ਜਿਹੜੇ ਬਚਨ ਨਾ ਸੱਚ ਹੋ ਗਿਆ ਕਿ ਭਾਣੇ ਦੇ ਵਿੱਚ ਰਹਿਣਾ ਬਹੁਤ ਔਖਾ ਹੈ।
ਤੇ ਮਹਾਰਾਜ ਕਹਿੰਦੇ ਬਜੀਤ ਕੌਰੇ ਭਾਣੇ ਦੀ ਗੱਲ ਕਰਦੇ, ਭਾਣਾ ਕਿਹੋ ਜਿਹਾ ਵਰਤਣਾ ਹੈ? ਕਹਿੰਦੀ ਸੱਚੇ ਪਾਤਸ਼ਾਹ ਇਹੋ ਜਿਹਾ ਮੈਂ ਸੁਪਨੇ ਵਿੱਚ ਸੀਨ ਦੇਖਿਆ ਆ, ਜਿਹੜੀ ਆਪਾਂ ਆਨੰਦਾਂ ਦੀ ਪੁਰੀ ਦੇ ਵਿੱਚ ਬੈਠੇ ਆ, ਮੁਗਲ ਫੌਜਾਂ ਨੇ ਇਸ ਧਰਤੀ ਨੂੰ ਘੇਰਾ ਪਾਉਣਾ ਹੈ, ਸਿੱਖਾਂ ਸਿੱਖਾਂ ਨੂੰ ਜਦੋਂ ਭੁੱਖ ਦੇ ਦੁੱਖ ਤੋਂ ਸ਼ਹੀਦੀਆਂ ਪਾਉਣੀਆਂ ਹੈ, ਤੇ ਧੰਨ ਮਾਤਾ ਜੀਤੋ ਜੀ ਦਸਵੇਂ ਗੁਰੂ ਨੂੰ ਨਾ ਮਸੀਨ ਦੱਸਦੇ ਸੁਪਨੇ ਦੇ ਵਿੱਚ ਉਹ ਦੇਖਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਹੋਣਾ ਹੈ। ਕਹਿੰਦੀ ਸੱਚੇ ਪਾਤਸ਼ਾਹ ਜਦੋਂ ਇੱਕ ਪੋਹ ਵਾਲਾ ਦਿਨ ਆਉਣਾ ਨਾ, ਉਹ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਤੇ ਛੱਡ ਕੇ ਮੈਦਾਨ ਭੱਜ ਗਏ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ।